ਨਹੀਂ ਨਹੀਂ, ਇੱਥੇ ਆ, ਬੋਲ ਹੁਣ ਬੋਲ। ਤਾਂ ਮੈਂ ਦੱਸਦਾ ਵੀ ਗਾਲਾਂ ਵੀ ਕਿਵੇਂ ਕੱਢੀ ਨਹੀਂ ਆ ਤੈਨੂੰ ਮੈਂ ਦੱਸਦਾ। ਬੋਲ ਬੋਲ ਹੁਣ ਬੋਲ ਬੋਲ।
ਕੁੱਤੇ ਵਾਂਗੂ ਨਾ ਭੌਂਕੀ ਚੱਲ, ਵੀਡੀਓ ਚ ਰਿਪਲਾਈ ਕਰ।
ਭੈਣ ਦੇ ਚਪੇੜ ਮਾਰੂ ਕੰਨ ਤੇ ਸਾਲੀ ਲਗੌੜ, ਕੁੱਤਾ ਕੁੱਤਾ ਲਾਈ ਆ ਮੇਰੇ ਸਾਲਿਆ, ਤੇ ਇੱਥੇ ਮੇਰੇ ਤੇ ਪਾਉਣਾ ਤੂੰ ਵੀਡੀਓ। ਹਾਂ ਹੁਣ ਬੋਲ। ਨਹੀਂ ਖੜ ਜਾ, ਨਹੀਂ ਬੋਲ ਤੇ ਬੋਲ। ਆਪਦਾ ਨਾਂ ਰੱਖਿਆ ਏਲੀਅਨ, ਆ ਦੇਖੀ ਏਲੀਅਨ ਖੋਪੜੀਆਂ ਲਾ ਕੇ। ਮੈਨੂੰ ਤਾਂ ਪਹਿਲਾਂ ਹੀ ਪਤਾ ਤੂੰ ਖੱਚ ਕਿਸੇ ਹੋਰ ਗ੍ਰਹਿ ਦੀ ਆ। ਇੱਧਰ ਇੱਧਰ ਮੇਰੇ ਨਾਲ ਗੱਲ ਕਰ, ਮੇਰੇ ਨਾਲ ਗੱਲ ਕਰ, ਇੱਧਰ ਆ ਜਾ, ਸਾਹਮਣੇ ਆ ਜਾ। ਨਹੀਂ ਸਾਹਮਣੇ ਆ ਜਾ, ਸਾਹਮਣੇ ਆ ਜਾ, ਸਾਹਮਣੇ ਆ ਜਾ, ਮੇਰੇ ਸਾਹਮਣੇ ਆ ਕੇ ਗੱਲ ਕਰ, ਸਾਹਮਣੇ ਆ ਕੇ ਗੱਲ ਕਰ। ਸਾਲਿਆ ਨਿਰਨੇ ਕਾਲਜੇ ਮੂੰਹ ਤੂੰ ਧੋਂਦਾ ਨਹੀਂਗਾ, Live ਹੋ ਕੇ ਬਹਿ ਜਾਨਾ ਪਾ ਕੇ ਪਜਾਮੀ ਜੀ, ਚਾਰ ਤੇਰੇ ਵਾਲ ਆ ਸਿਰ ਤੇ, ਮਾਰ ਮਾਰ ਚਪੇੜਾਂ ਮੈਂ ਉਹ ਵੀ ਝਾੜ ਦੂੰ ਤੇਰੇ। ਹੈਂ ਗੱਲਾਂ ਕਰਦਾ ਆ, ਤੀਜੇ ਦਿਨ ਵੀਡੀਓ ਪਾ ਕੇ ਮੇਥੋਂ ਨੂਨ ਨਾ ਲੈ ਲਈ, ਨੂਨ ਨਾ ਲੈ ਲਈ, ਨੂਨ ਤੇਰੇ ਪਛਵਾੜੇ 'ਚ ਪਾ ਦੇਣਾ ਮੈਂ। ਹਾਂ ਤੇਰੇ ਪਛਵਾੜੇ 'ਚ ਨੂਨ ਪਾ ਕੇ ਪਿੱਛੋਂ ਦੀ ਪਾਉਂ ਲੀਰ।
ਕਨੀ ਪੱਟ ਸਕਦੇ ਇੱਕ ਬਾਲ ਤੱਕ ਵੀ ਮੇਰੇ
ਉਹ ਬਾ- ਉਹ ਬਾਲ ਬਾ- ਉਹ ਬਾਲ ਮੈਂ ਤੇਰੇ ਪੱਟ ਕੇ ਕੀ ਕਰਨਾ, ਬਾਲ ਤਾਂ ਤੇਰੇ ਪਹਿਲਾਂ ਹੀ ਹੈ ਨਹੀਂ, ਉਹ ਬਾਲ ਤਾਂ ਤੇਰੇ ਪਹਿਲਾਂ ਹੀ ਹੈ ਨਹੀਂ ਗੇ, ਹੈ ਉਹ ਬਾਲ ਤਾਂ ਤੇਰੇ ਪਹਿਲਾਂ ਹੀ ਹੈ ਨਹੀਂ। ਤੇ ਆ ਸੌਲਦੀ ਹੁਣ ਆ ਵੀ ਵੀਡੀਓ ਸੌਲਦੀ, ਨਾਲੇ ਲੋਕਾਂ ਨੂੰ ਦਿਖਾਉਣਾ ਵੀ ਐਂ ਜਲੂਸ ਕੱਢਿਆ ਇਹਦਾ ਤੁਹਾਡੇ ਸੂਰਮੇ ਦਾ, ਜਿਹੜੇ ਦੋ ਚਾਰ ਕ ਲਗਾੜੇ ਇਹਦੇ ਪਿੱਛੇ ਲੱਗੇ ਹੋਏ ਆ। ਆਹ ਦੇਖ ਲਓ, ਆ ਬਲੌਗ ਮਾਰਦਾ ਫਿਰਦਾ ਹੁਣ ਵੱਡਾ ਸੂਰਮਾ ਇਹ, ਇਹਦੀ ਮੈਂ ਕੱਢੂ ਸੂਰਮ ਗਤੀ ਜੀ ਇਹਦੀ, ਏਲੀਅਨ ਜੇ ਦੀ। ਇਹ ਲੀਰ ਇਹ ਲੀਰ ਕਹਿੰਦੀ ਆ ਵੀ ਮੇਰੀ deep sidhu ਨਾਲ ਗੱਲ ਹੁੰਦੀ ਸੀ। ਹੁਣ ਤੁਸੀਂ ਮੈਨੂੰ ਦੱਸੋ, deep sidhu ਇਹੋ ਜਿਹੀਆਂ ਖੱਚਾਂ ਨਾਲ ਗੱਲ ਕਰੂ? ਆ ਫੇਰ ਹੁਣ ਸਟਾਰਟ ਆ ਵੀਡੀਓ।
ਹਾਂ ਹਾਂ।
ਤੈਨੂੰ ਮੈਂ ਕਿਹਾ ਸੀ ਨਾ ਵੀ ਇਹ ਖੱਚ ਦੀ ਲਾਟ ਮਿੰਟ 'ਚ ਪੈ ਜਾਣੀ ਆ ਜਦੋਂ ਮੈਂ ਇਹਨੂੰ ਗਾਲਾਂ ਕੱਢਤੀਆਂ। ਦੇਖ ਲੈ ਕਿਵੇਂ ਵਾਲ ਖੜੇ ਕੀਤੇ ਮੈਂ, ਕਰੰਟ ਲੱਗਿਆ ਹੁੰਦਾ। ਤੇ ਹੁਣ ਫੋਨ ਤੇ ਫੋਨ ਲਾਈ ਜਾਂਦਾ। ਉਦੋਂ ਦਾ ਮੈਂ ਸੀਗਾ ਚੌਂਕੀ ਮਾਨ, ਜਿੱਥੇ ਪੰਦਰਾਂ ਤਰੀਕ ਨੂੰ deep sidhu ਬਾਈ ਦੀ ਬਰਸੀ ਆ, ਉੱਥੇ ਮੈਂ ਤਿਆਰੀਆਂ ਕਰਾ ਰਿਹਾ ਸੀ ਸਾਰੀਆਂ, ਹਨਾ। ਫੋਨ ਤੇ ਫੋਨ ਲਾਈ ਜਾਂਦਾ, ਨਾ ਦੇਖੋ ਕੀ ਰੱਖਿਆ ਏਲਨ, ਨਾਲ ਖੋਪੜੀਆਂ ਹੀ ਲਾ ਕੇ। ਲੈ ਰੁਕ ਗਿਆ। ਹੈਲੋ ਹੈਲੋ,
ਹੈਲੋ, ਆਵਾਜ਼ ਆਉਂਦੀ ਆ?
ਆਉਂਦੀ ਆ, ਆਉਂਦੀ ਆ, ਆਵਾਜ਼ ਵੀ ਚੰਗੀ ਤਰ੍ਹਾਂ ਆਉਂਦੀ ਆ। ਲੈ ਹੁਣ ਦੱਸ, ਮਿੰਟ 'ਚ ਵੀਡੀਓ ਪਾਉਣ ਦੀ ਕਾਹਲੀ ਪੈ ਗਈ। ਸੱਚ ਉਹ ਤਸਵੀਰ ਜੀ ਫੋ ਤੇ ਦੇ ਵੀ ਫੋਨ ਨਹੀਂ ਚੱਕਦਾ। ਪਹਿਲੀ ਗੱਲ ਮੈਂ ਤੈਨੂੰ ਦੱਸਦਾ ਬਾਈ, ਮੈਂ ਸੀਗਾ ਸਮਾਗਮ ਤੇ।
ਅੱਛਾ।
ਹਾਂ ਨਹੀਂ ਫੋਨ ਫਾਨ ਚੱਕਣ ਦਾ ਮੈਨੂੰ ਏਡਾ ਕੋਈ ਸੀਨ ਨਹੀਂ ਹੈਗਾ, ਜਦੋਂ ਨੰਬਰ ਪਾਇਆ ਪਿਆ ਸੋਸ਼ਲ ਮੀਡੀਆ ਤੇ ਤਾਂ ਸਮਝ ਲੈ ਫੋਨ ਚੱਕਾਂਗੇ ਹੀ।
ਹੁਣ ਤੂੰ ਦੱਸ ਤੇ ਨੂਨ ਕਿਵੇਂ ਲੈਣਾ, ਫੋਨ ਤੇ ਲੈਣਾ ਕਿ ਤੈਨੂੰ ਰਿਪਲਾਈ ਕਰਾਂ ਵੀਡੀਓ ਦੇ ਵਿੱਚ ਮੈਂ?
ਨਾ ਤੂੰ ਦੱਸ ਦੇ, ਤੂੰ ਕਿਵੇਂ ਨੂਨ ਲੈਣਾ ਹੈਗਾ, ਤੂੰ ਦੱਸ ਦੇ।
ਤੇ ਤੈਨੂੰ ਵੀਡੀਓ 'ਚ ਰਿਪਲਾਈ ਕਰ ਦਿੰਦਾ ਮੈਂ ਫਿਰ।
ਮੈਂ ਕਹਿੰਦਾ ਵੀਡੀਓ 'ਚ ਰਿਪਲਾਈ ਨੂੰ ਛੱਡ, ਤੂੰ ਮੇਰੇ ਮੂਹਰੇ ਆ। ਤੂੰ ਉਹਦੇ ਪਰਸੋਂ ਚੌਥੇ ਹੋਇਆ ਸੀ Live, ਉਹ ਬੰਦੇ ਨੇ ਤੈਨੂੰ ਸਵਾਲ ਪੁੱਛੇ, ਤੂੰ ਕਹਿੰਦਾ ਸੀ ਪਿੰਡ ਦੱਸ, ਨੰਬਰ ਦੇ, ਮੇਰਾ ਤਾਂ ਨੰਬਰ ਵੀ ਤੇਰੇ ਕੋਲ ਆ ਤੇ ਪਿੰਡ ਬੋਪਾ ਰਾਏ ਖੁਰਦਾ ਰਾਏਕੋਟ ਦੇ ਕੋਲ, ਲੁਧਿਆਣਾ ਜ਼ਿਲ੍ਹਾ ਵਾਲੇ। ਤੂੰ ਕਰ ਮੇਰਾ ਕੀ ਕਰਦਾ ਬਈ?
ਤੈਨੂੰ ਪਤਾ ਵੀ ਤੇਰੀ ਵੀਡੀਓ ਸੀ ਕਿਸੇ ਹੋਰ ਦੀ ਸੀਗੀ ਉਹ?
ਨਾ ਮੇਰੀ ਗੱਲ ਸੁਣ, ਮੇਰੀ ਵੀਡੀਓ ਦੀ ਕਲਿੱਪ ਲਾ ਕੇ ਉੱਤੇ ਤੂੰ ਕੀ ਲਿਖਿਆ? ਮੇਰੇ ਕੋਲ ਸਕਰੀਨਸ਼ਾਟ ਪਿਆ ਹੈਗਾ, ਮੈਂ ਐਵੇਂ ਨਹੀਂ ਬੋਲਦਾ ਕਿਸੇ ਨੂੰ।
ਮੇਰੀ ਗੱਲ ਸੁਣ ਇੱਕ ਧਿਆਨ ਨਾਲ ਤੇ।
ਰੋਗਾ ਰੋਕ ਰੋਕ, ਤੈਨੂੰ ਮੈਂ WhatsApp ਤੇ ਹੀ ਭੇਜ ਦਿੰਨਾ, ਕੋਈ ਚੱਕਰ ਹੀ ਨਹੀਂ, ਐਡਾ ਕੀ ਆ।
ਧਿਆਨ ਨਾਲ।
ਵੀਡੀਓ ਜਾ ਕੇ ਦੇਖੋ ਤੇ ਕੀ ਲਿਖਿਆ ਆ ਰਿਹਾ ਵੀਡੀਓ ਦੇ ਉੱਤੇ, ਧਿਆਨ ਨਾਲ ਜਾ ਕੇ ਦੇਖ ਥੱਲੇ ਕੀ ਸ਼ੇਅਰ ਹੋ।
ਇੱਧਰ ਹਾਂ ਦੇਖ ਕੀ ਲਿਖਿਆ ਤੂੰ ਥੱਲੇ, ਰਫਤਾਰ ਆਏ ਤੇ ਆ ਪਰਚਾ ਵਾ ਅਮਰੀਕਾ ਜੇ ਆ ਕੀ ਕੀ ਲਿਖਿਆ ਇਹ ਆ ਥੱਲੇ ਚਿੱਟੇ ਜਿਹੇ ਅੱਖਰਾਂ ਕੀ ਲਿਖਿਆ ਸਾਰਾ ਜਿਹੜਾ ਤੂੰ ਸ਼ੇਅਰ ਕੀਤਾ ਆ, ਦੇਖ ਪੜ੍ਹ ਇਹਨੂੰ।
ਹੁਣ ਇਹਨੂੰ ਧਿਆਨ ਨਾਲ ਦੇਖ, ਧਿਆਨ ਨਾਲ ਦੇਖ, ਵੀਡੀਓ ਚਲਾ ਕੇ ਦੇਖੇ ਤੇ ਕਿਹਦਾ ਨਾਮ ਆ ਰਿਹਾ ਥੱਲੇ।
ਮੈਨੂੰ ਨੌ ਦਾ ਕੋਈ ਚੱਕਰ ਨਹੀਂ, ਤੂੰ ਮੇਰੇ ਬਾਰੇ ਗਲਤ ਸ਼ਬਦ ਕਿਉਂ ਲਿਖੇ ਮੈਨੂੰ ਐਂ ਦੱਸ।
ਤੈਨੂੰ ਵੀਡੀਓ 'ਚ ਰਿਪਲਾਈ ਕਰਦਾ ਮੈਂ, ਵੀਡੀਓ 'ਚ ਮਿਲਦੇ ਆ, ਖੜ ਜਾ।
ਨਾ ਵੀਡੀਓ 'ਚ ਕਿਉਂ ਮੇਰੇ ਨਾਲ ਐਂ ਗੱਲ ਕਰ, ਵੀਡੀਓ ਦਾ ਕੀ ਆ, ਸੋਸ਼ਲ ਮੀਡੀਆ ਤੇ ਫੇਮ ਲੈਣਾ, ਐਂ ਗੱਲ ਕਰ ਮੇਰੇ ਨਾਲ।
ਇਹ 'ਚ ਪੁੱਛਿਆ ਨਾ ਤੇ ਲੋਕਾਂ ਦੇ ਸਾਹਮਣੇ ਗੱਲ ਰੱਖੀ, ਤੈਨੂੰ ਵੀਡੀਓ 'ਚ ਰਿਪਲਾਈ ਕਰਦਾ, ਆ ਜਾ।
ਲੋਕਾਂ ਦੇ ਸਾਹਮਣੇ ਤੂੰ ਇੱਥੇ ਕਰ ਮੇਰੇ ਨਾਲ ਗੱਲ, ਇੱਥੇ ਫੋਨ ਤੇ ਮੈਨੂੰ ਦੱਸ ਤੂੰ ਕੀ ਜਿਹੜੀਆਂ ਗਾਲਾਂ ਨਾਲੇ ਲਾਈਵ ਆ ਜਾ ਮੇਰੇ ਨਾਲ, ਹੁਣੀ ਆ ਜਾ। ਤੂੰ ਨੂਨ ਨੂਨ ਤੀਜੇ ਦਿਨ ਹਰੇਕ ਨੂੰ ਕਹਿਣ ਲੱਗ ਜਾਂਦਾ, ਤੈਨੂੰ ਮੈਂ ਮੈਂ ਦਿੰਨਾ ਤੈਨੂੰ ਨੂਨ, ਮੇਰੇ ਨਾਲ ਕਰ ਗੱਲ, ਆ ਜਾ। ਲੈ ਬੋਲ, ਕੀ ਬੋਲਦਾ ਮੂਹਰੋਂ?
ਤੇਰੇ ਤੋਂ ਪੁੱਤ, ਤੇਰੇ ਤੋਂ ਲੱਤਾਂ ਤੇਰੇ ਤੋਂ ਭਾਰ ਨਹੀਂ ਝੱਲਣ ਦਿੰਦਾ।
ਨਹੀਂ ਤੂੰ ਬੋਲ, ਤੂੰ ਉਹ ਤੂੰ ਉਸੇ ਭਾਸ਼ਾ 'ਚ ਗੱਲ ਕਰ ਜਿਵੇਂ ਵੀਡੀਓ 'ਚ ਕਰਦਾ ਹੁੰਨਾ, ਲੱਤਾਂ ਛੱਡ, ਬੋਲ ਬੋਲ ਬੋਲ, ਚਬਲ ਚੁਬਲ ਬੋਲੀ ਮਾੜੇ ਆ ਬੋਲੀ, ਤੇਰੀ ਬਣਾਵਾ ਰੇਲ, ਬੋਲ ਬੋਲ।
ਆ ਜਾ, ਆ ਜਾ।
ਨਹੀਂ ਨਹੀਂ ਇੱਥੇ ਆ, ਬੋਲ ਹੁਣ ਬੋਲ, ਤਾਂ ਮੈਂ ਦੱਸਦਾ ਵੀ ਗਾਲਾਂ ਵੀ ਕਿਵੇਂ ਕੱਢੀ ਦੀਆਂ ਤੈਨੂੰ ਮੈਂ ਦੱਸਦਾ, ਬੋਲ ਬੋਲ ਹੁਣ ਬੋਲ ਬੋਲ।
ਕੁੱਤੇ ਵਾਂਗੂ ਨਾ ਭੌਂਕੀ ਚੱਲ, ਵੀਡੀਓ 'ਚ ਰਿਪਲਾਈ ਕਰ।
ਭੈਣ ਦੇ ਚਪੇੜ ਮਾਰੂ ਕੰਨ ਤੇ ਸਾਲੀ ਲਗੌੜ, ਕੁੱਤਾ ਕੁੱਤਾ ਲਾਈ ਆ ਮੇਰਿਆ ਸਾਲਿਆ, ਤੇ ਇੱਥੇ ਮੇਰੇ ਤੇ ਪਾਉਣਾ ਤੂੰ ਵੀਡੀਓ। ਹਾਂ ਹੁਣ ਬੋਲ, ਨੀ ਖੜ ਜਾ, ਨੀ ਬੋਲ ਇਹਦੇ, ਬੋਲ। ਆਪਦਾ ਨਾਂ ਰੱਖਿਆ ਏਲੀਅਨ, ਆ ਦੇਖੀ ਏਲੀਅਨ ਖੋਪੜੀਆਂ ਲਾ ਕੇ, ਮੈਨੂੰ ਤਾਂ ਪਹਿਲਾਂ ਹੀ ਪਤਾ ਤੂੰ ਖੱਚ ਕਿਸੇ ਹੋਰ ਗ੍ਰਹਿ ਦੀ ਆ।
ਆ ਕੇ ਨਾ ਬਹਿ
ਇੱਧਰ ਇੱਧਰ ਮੇਰੇ ਨਾਲ ਗੱਲ ਕਰ, ਮੇਰੇ ਨਾਲ ਗੱਲ ਕਰ, ਇੱਧਰ ਆ ਜਾ, ਸਾਹਮਣੇ ਆ ਜਾ, ਨਹੀਂ ਸਾਹਮਣੇ ਆ ਜਾ, ਸਾਹਮਣੇ ਆ ਜਾ, ਸਾਹਮਣੇ ਆ ਜਾ, ਮੇਰੇ ਸਾਹਮਣੇ ਆ ਕੇ ਗੱਲ ਕਰ, ਸਾਹਮਣੇ ਆ ਕੇ ਗੱਲ ਕਰ। ਸਾਲਿਆ ਨਿਰਨੇ ਕਾਲਜੇ ਮੂੰਹ ਤੂੰ ਧੋਂਦਾ ਨਹੀਂਗਾ, ਲਾਈਵ ਹੋ ਕੇ ਬਹਿ ਜਾਨਾ ਪਾ ਕੇ ਪਜਾਮੀ ਜੀ, ਚਾਰ ਤੇਰੇ ਵਾਲ ਆ ਸਿਰ ਤੇ, ਮਾਰ ਮਾਰ ਚਪੇੜਾਂ ਮੈਂ ਉਹ ਵੀ ਝਾੜ ਦੂੰ ਤੇਰੇ। ਹੈਂ ਗੱਲਾਂ ਕਰਦਾ ਆ, ਤੀਜੇ ਦਿਨ ਵੀਡੀਓ ਪਾ ਕੇ ਮੇਥੋਂ ਨੂਨ ਨਾਲ ਲੜੀ, ਨੂਨ ਨਾਲ ਲੜੀ, ਨੂਨ ਤੇਰੇ ਪਛਵਾੜੇ 'ਚ ਪਾ ਦੇਣਾ ਮੈਂ। ਹਾਂ ਤੇਰੇ ਪਛਵਾੜੇ 'ਚ ਨੂਨ ਪਾ ਕੇ ਪਿੱਛੋਂ ਦੀ ਪਾਉਂ ਲੀਰ। ਸਾਲਾ ਹੋਇਆ ਨੂਨ ਦੇਣਾ ਨੂਨ ਲੈਣਾ, ਤੈਨੂੰ ਆਇਆ ਵੀ ਮੈਂ ਦਵਾਈ ਜਾਂਦਾ ਸੋਸ਼ਲ ਮੀਡੀਆ ਤੇ। ਉਹ ਮੈਂ ਉਧਰ ਭਾਨੇ ਵਾਲੇ ਚੱਕਰਾਂ 'ਚ ਸੀ, ਮੈਂ ਕਹਿੰਦਾ ਸੀ ਕਾਹਨੂੰ ਕੁਛ ਕਹਿਣਾ, ਕਾਹਨੂੰ ਕੁਛ ਕਹਿਣਾ, tag you tag you tag you. ਜੇ ਸਵਾਲ ਜਵਾਬ ਹੁੰਦਾ ਸਿੱਧੇ ਸ਼ਬਦਾਂ 'ਚ ਮੇਥੋਂ ਪੁੱਛ, ਠੀਕ ਆ ਨਾ? ਸਿੱਧੇ ਸਿੱਧੇ ਸ਼ਬਦਾਂ 'ਚ ਸਵਾਲ ਜਵਾਬ ਪੁੱਛ ਜੇ ਪੁੱਛਣਾ ਕੋਈ। ਆ ਕਦੇ ਕਹਿਣਾ ਚਵਲ ਫਲਾਨਾ ਧਿਉਂਕਾ, ਸਾਲਿਆ ਦੇਣਾ ਮੈਂ ਤੇਰਾ ਕੁਛ ਨਾ ਦੇਣਾ ਮੈਂ ਤੇਰਾ ਕੁਛ। ਤੂੰ ਮੇਰਾ ਕੀ ਪੱਟ ਲਿਆ ਓਏ? ਤੂੰ ਮੇਰੇ ਸਾਹਮਣੇ ਆ, ਮੇਰੇ ਸਾਹਮਣੇ ਆ ਤੂੰ। ਹਾਂ ਨਾ ਦੇਣਾ ਕੋ ਫਿਰ ਭੈਣ ਚੋ ਸ਼ਗਨ ਪਾਉਣ ਨੂੰ ਬੋਲਦਾ ਮੈਨੂੰ ਹੈ ਨਾ, ਮੈਨੂੰ ਬੋਲਦਾ ਕਿਉਂ ਆ ਫਿਰ? ਮੈਂ ਉਹ ਮੈਂ ਨਾ ਸੌਣ ਲੱਗਿਆ ਤੇਰਾ ਇਹੋ ਜਿਹਾ ਸੀਂਡ ਕੱਢੂ ਨਾ ਤੇਰਾ ਮੈਂ।
ਪੱਟ ਸਕਦੇ ਇੱਕ ਬਾਲ ਤੱਕ ਵੀ ਮੇਰੇ।
ਉਹ ਉਹ ਬਾਲ ਬਾਲ ਉਹ ਬਾਲ ਮੈਂ ਤੇਰੇ ਪੱਟ ਕੇ ਕੀ ਕਰਨਾ? ਬਾਲ ਤਾਂ ਤੇਰੇ ਪਹਿਲਾਂ ਹੀ ਹੈ ਨਹੀਂ, ਉਹ ਬਾਲ ਤਾਂ ਤੇਰੇ ਪਹਿਲਾਂ ਹੀ ਹੈ ਨਹੀਂ ਗੇ ਹੈ, ਉਹ ਬਾਲ ਤਾਂ ਤੇਰੇ ਪਹਿਲਾਂ ਹੀ ਹੈ ਨਹੀਂ, ਉਹ ਬਾਲ ਤਾਂ ਪਹਿਲਾਂ ਹੀ ਹੈ ਨਹੀਂ ਤੇਰੇ ਹੈ।
ਕਾਲੀ ਕਸ਼ਮੀਰ ਭੇਡ।
ਓਏ ਇੰਨੀ ਸਿਰ ਤੂੰ ਉਹ ਖਾਚਾ, ਤੂੰ ਉਹ ਖਾਚਾ ਜਿਹਦਾ ਜਿੰਨਾ ਮਰਜ਼ੀ ਜਲੂਸ ਕੱਢ ਲੋ, ਜਿਹੜੀ ਆਪ ਜਲੂਸ ਕਢਾਉਂਦੀ ਆ। ਉਹ ਸਾਲਿਆ ਤੈਨੂੰ ਤੈਨੂੰ ਉਹ ਤੈਨੂੰ ਜਾਣਦਾ ਕੌਣ ਆ? ਹੈ ਤੈਨੂੰ ਕੁੱਤੀ ਜਾਣਦੀ ਆ, ਤੇਰੀ ਗਲੀ ਦੀ ਕੁੱਤੀ? ਆ ਕੱਟ ਗਿਆ ਫੋਨ। ਆ ਤੁਹਾਡਾ ਸੂਰਮਾ ਸਾਲੀ ਲਗੌੜ ਰੋ ਗਿਆ, ਇਹਨੂੰ ਮੈਂ ਲਾਉਣਾ ਫੋਨ। ਐਨੇ ਨਾ ਸੌਖਾ ਜਗਰਾਉਂ ਮੇਰਾ ਵੱਡਾ ਭਰਾ, ਉਹ ਬੋਲਦਾ ਨਹੀਂ ਕੁਛ, ਵੀਡੀਓ ਪਾ ਪਾ ਕੇ ਉਹਦੇ ਤੇ ਨਾ ਉਹਨੂੰ ਬੋਲਦਾ ਸੁੱਖ ਜਗਰਾਉਂ ਨੂੰ। ਇਹ ਇਹ ਮੈਨੂੰ ਆ ਫੋਨ ਨਹੀਂ ਚੱਕਦਾ ਹੁਣ। ਇਹ ਲੀਰ ਇਹ ਲੀਰ ਕਹਿੰਦੀ ਆ ਵੀ ਮੇਰੀ ਦੀਪ ਸਿੱਧੂ ਨਾਲ ਗੱਲ ਹੁੰਦੀ ਸੀ। ਹੁਣ ਤੁਸੀਂ ਮੈਨੂੰ ਦੱਸੋ, ਦੀਪ ਸਿੱਧੂ ਇਹੋ ਜਿਹੀਆਂ ਖੱਚਾਂ ਨਾਲ ਗੱਲ ਕਰੂ? ਆ ਚੌਂਕੀ ਮਾਨ ਆ, ਆ ਖੱਚ ਸੁਣ ਓਏ, ਆ ਚੌਂਕੀ ਮਾਨ ਆ। ਮੈਂ ਦੀਪ ਸਿੱਧੂ ਬਾਈ ਦੀ ਬਰਸੀ ਆ ਪੰਦਰਾਂ ਤਰੀਕ ਨੂੰ, ਇੱਥੇ ਤਿਆਰੀਆਂ ਕਰਾਈ ਜਾਂਦੇ ਆ। ਇਹ ਸਾਲੀ ਲਗੌੜ ਤੀਜੇ ਪਾਸਿਓਂ ਆ ਜਾਂਦੀ ਆ। ਮੈਨੂੰ ਸੱਤ ਦਿਨ ਹੋ ਗਏ ਸੁਣਦੇ ਨੂੰ, ਮੈਂ ਕਹਿਣਾ ਛੱਡ ਪਰੇ, ਕਾਹਨੂੰ ਕੁਛ ਕਹਿਣਾ, ਛੱਡ ਪਰੇ, ਹਨਾ? ਪਰ ਕਿੱਥੇ ਹਟਦੇ ਆ? ਤੀਜੇ ਦਿਨ ਫੋਟੋ ਪਾ ਦੂ ਕਿਸੇ ਦੀ, ਇਹਨਾਂ ਨੂੰ ਪੰਜ ਵਜੇ ਨੂਨ ਦਵਾਂਗੇ, ਇਹਨਾਂ ਨੂੰ ਅਗਲੀ ਵੀਡੀਓ 'ਚ ਨੂਨ ਦਵਾਂਗੇ। ਲੈ ਆਹ ਦੇਖ ਲਓ। ਫਿਰ ਤੁਸੀਂ ਕਹਿੰਦੇ ਹੋ ਫੇਮ ਭਾਲਦਾ। ਮੈਂ ਇਹਨੂੰ ਕਿਹਾ, ਮੈਂ ਕਿਹਾ ਫੋਨ ਤੇ ਗੱਲ ਕਰ, ਮੇਰੇ ਮੂੰਹ ਤੇ ਗੱਲ ਕਰ, ਸੋਸ਼ਲ ਮੀਡੀਆ ਤੇ ਰਹਿਣ ਦੇ, ਕਿਉਂਕਿ ਸੋਸ਼ਲ ਮੀਡੀਆ ਦੇ ਲੋਕਾਂ ਨੂੰ ਐਂ ਲੱਗਦਾ ਵੀ ਫੇਮ ਲੈਣ ਨੂੰ ਲੜਦੇ ਆ ਫਲਾਨਾ ਤੇ ਔਂਕਾ, ਪਤਾ ਨਹੀਂ ਰਫਤਾਰ ਨੇ ਫੇਮ ਲੈਣਾ, ਉਹ ਪਤਾ ਨਹੀਂ ਕੀ, ਹਨਾ? ਇਹ ਬੰਦੇ ਦੀਆਂ ਲੱਤਾਂ ਇੰਨਾ ਵੀ ਭਾਰ ਨਹੀਂ ਝੱਲਦੀਆਂ ਵੀ ਮੇਰੇ ਮੂੰਹ ਤੇ ਆ ਕੇ ਗੱਲ ਕਰੇ ਜਾਂ ਫੋਨ ਤੇ ਕਰੇ। ਲੱਤਾਂ ਭਾਰ ਕਿੱਥੋਂ ਚੱਲਣਗੀਆਂ ਇਹਦੀ ਕਤੀੜ ਦੀਆਂ? ਰੁਕ ਜਾ ਯਾਰ, ਇਹਦੀਆਂ ਲੱਤਾਂ ਵੀ ਦਿਖਾ ਦਾਂ ਮੈਂ। ਆ ਰੁਕੀ, ਆ ਲੈ, ਆ ਬਲੌਕ ਕਰ ਗਿਆ, ਆ ਬਲੌਕ ਕਰ ਗਈ ਖੱਚ, ਬਲੌਕ ਕਰ ਗਈ। ਲੈ ਵੱਡਾ ਏਲੀਅਨ, ਆ ਦੇਖ ਲਓ, ਬਲੌਕ ਕਰ ਗਿਆ। ਜਿਹੜੀ ਵੀਡੀਓ ਤੇ ਗਲਤ ਸ਼ਬਦ ਲਿਖੇ ਆ ਨਾ, ਆ ਦੇਖੋ, ਮੈਨੂੰ ਭੇਜੀ ਆ। ਮੈਂ ਕਿਹਾ ਆਹ ਦੇਖ, ਤੂੰ ਪਹਿਲ ਕੀਤੀ ਆ, ਕਤੀੜ ਨਾ ਹੋਵੇ। ਲੈ ਨਾ ਦੇਖੋ ਕੀ ਲਿਖਿਆ ਸੀ, ਏਲੀਅਨ। ਮੈਂ ਤਾਂ ਇਹ ਪਹਿਲਾਂ ਹੀ ਲੱਗਦਾ ਸੀ ਇਹ ਮੇਰਾ ਸਾਲਾ ਨਾ ਕਿਸੇ ਹੋਰ ਗ੍ਰਹਿ ਚੋਂ ਆਇਆ ਹੋਇਆਗਾ, ਕਿਸੇ ਹੋਰ ਪ੍ਰਿਥਵੀ ਦਾ ਬੰਦਾ ਇਹ, ਕਿਉਂਕਿ ਮੈਨੂੰ ਪਛਾਣ ਹੈ ਖੱਚਾਂ ਦੀ। ਇੱਧਰ ਦੀਆਂ ਖੱਚਾਂ ਥੋੜੇ ਹੋਰ ਹਿਸਾਬ ਦੀਆਂ ਹੁੰਦੀਆਂ ਨੇ, ਇਹ ਹੋਰ ਆ ਕੋਈ। ਲੱਤਾਂ ਦੇਖ ਲਓ ਇਹਦੀਆਂ, ਦੇਖੋ ਲੱਤਾਂ। ਕਹਿੰਦਾ ਤੇਰੀਆਂ ਲੱਤਾਂ ਭਾਰ ਨਹੀਂ ਝੱਲਦੀਆਂ ਐ, ਵੀ ਤੇਰੀਆਂ ਲੱਤਾਂ ਦਾ ਦੇਖ ਲੈ ਜਿਵੇਂ ਪੋਲੀਓ ਹੋਇਆ ਹੁੰਦਾ ਤੈਨੂੰ, ਮਾਰੀ ਚਪੇੜ ਸਾਲਿਆ ਤੈਨੂੰ ਦੌਰਾ ਪੈ ਜਾਣਾ। ਇੰਨੀ ਕੁ ਬਹੁਤ ਆ ਨਾ ਬੇਇੱਜ਼ਤੀ ਇਹਦੀ, ਹਨਾ?
ਓਕੇ ਆ ਕੰਮ।
ਬਹੁਤ ਆ ਨਾ, ਹੁਣ ਠੰਡ ਪੈ ਜੂ ਇਹਦੇ ਕਾਲਜੇ 'ਚ। ਕੋਈ ਨਹੀਂ ਪੁੱਤ, ਸੋਸ਼ਲ ਮੀਡੀਆ ਵਾਲੀ ਲੜਾਈ ਛੱਡ ਕੇ ਫੋਨ ਲਾਈ, ਫੋਨ ਲਾਈ ਪ੍ਰਾਹੁਣੇ ਨੂੰ ਆਪਦੇ ਨੂੰ, ਤੈਨੂੰ ਦੱਸੂ ਤੇਰਾ ਮੈਂ ਕੱਢੂ ਜਲੂਸ ਹੈ, ਜਦੋਂ ਮਰਜ਼ੀ ਆ ਜਾਓ।
ਸਹੀ ਗੱਲ ਆ।
ਉਹ ਦਬਾ ਤੂੰ ਕੋਈ ਹੋਰ ਹੀ ਲੈ, ਉਹ ਬੰਦੇ ਹੋਰ ਸੀ ਜਿਹੜੇ ਤੂੰ ਦਬਾਲੇ। ਇੱਧਰ ਝੋਟਾ ਖੜਾ ਤੇਰੇ ਸਾਹਮਣੇ। ਇਹ ਨਾ ਤੀਜੇ ਕੁ ਦਿਨ ਇਹਦੀ ਆਦਤ ਪਤਾ ਕੀ ਸੀ?
ਹੂੰ।
ਕਿਸੇ ਬੰਦੇ ਦੀ ਵੀਡੀਓ ਚੱਕ ਲਈ ਤਾਂ ਲਿਖਤਾ ਤੈਨੂੰ ਪੰਜ ਵਜੇ ਨੂਨ ਦਊ, ਉਹਦੇ ਖਿਲਾਫ ਬੋਲ ਦਿੰਦਾ ਸੀ, ਉਹ ਵਿਚਾਰੇ ਚੁੱਪ ਹੋ ਜਾਂਦੀ। ਇਹਨੂੰ ਆਏ ਸੀ ਵੀ ਮੈਂ ਸਾਰੇ ਦਬਾ ਲਏ, ਇਹਨੂੰ ਆਏ ਨਹੀਂ ਪਤਾ ਸੀ ਵੀ ਬੰਦੇ ਪਰੇ ਤੋਂ ਪਰੇ ਬੈਠੇ ਆ ਇੱਥੇ।
ਹਾਂ ਲੱਗਦਾ। ਸਹੀ ਗੱਲ ਆ।
ਗਾਲਾਂ ਵੀ ਇਹੋ ਜੀਆਂ ਆਉਂਦੀਆਂ ਨਾ ਸਾਨੂੰ, ਸਾਲਾ ਤੇਰੇ ਕੰਨਾਂ 'ਚ ਪਾ ਕੇ ਪੈ ਜਾਣੀਆਂ ਜੇ ਕੱਢਤੀਆਂ, ਤੈਨੂੰ ਸੁਣੀਆਂ ਹੀ ਨਹੀਂ ਜਾਣੀਆਂ ਤੇਥੋਂ। ਪੰਗਾ ਸੋਚ ਸਮਝ ਕੇ ਲਈਦਾ ਹੁੰਦਾ, ਮੂਹਰੇ ਬੰਦਾ ਕਬੰਦਾ ਦੇਖ ਲਈਦਾ ਹੁੰਦਾ ਵੀ ਕਿਹੋ ਜਿਹਾ।
ਹੈ। ਤੇ ਆ ਸੁਣ ਲਈ ਹੁਣ ਆ ਵੀ ਵੀਡੀਓ ਸੁਣ ਲਈ, ਨਾਲੇ ਲੋਕਾਂ ਨੂੰ ਦਿਖਾਉਣਾ ਵੀ ਐਂ ਜਲੂਸ ਕੱਢਿਆ ਇਹਦਾ ਤੁਹਾਡੇ ਸੂਰਮੇ ਦਾ, ਜਿਹੜੇ ਦੋ ਚਾਰ ਕ ਲਗਾੜੇ ਇਹਦੇ ਪਿੱਛੇ ਲੱਗੇ ਹੋਏ ਆ। ਆਹ ਦੇਖ ਲਓ, ਆ ਬਲੌਗ ਮਾਰਦਾ ਫਿਰਦਾ ਹੁਣ ਵੱਡਾ ਸੂਰਮਾ ਹੈ। ਇਹਦੀ ਮੈਂ ਕੱਢੂ ਸੂਰਮ ਗਤੀ ਜੀ ਇਹਦੀ, ਏਲੀਅਨ ਜੇ ਦੀ ਕਪੀੜ ਨਾ ਹੋਵੇ ਕਿਸੇ ਥਾਂ ਦੀ। ਬਾ ਬਹੁਤ ਆ ਇੰਨੀ ਬੇਇੱਜ਼ਤੀ ਅੱਜ ਇਹਦੀ।